ਸਰਕਾਰ ਤੱਕ, ਕਿਉਂਕਿ ਪ੍ਰਸ਼ਾਸਨ ਦੀ ਜੋ ਕਾਰਜਕਾਰੀ ਹੈ ਇੰਨੀ ਢਿੱਲੀ ਰਹੀ ਹੈ ਕਿ ਕਈ ਥਾਵਾਂ ਤੇ ਤਾਂ ਕਿਸ਼ਤੀਆਂ ਦਾ ਪ੍ਰਬੰਧ ਤੱਕ ਨਹੀਂ ਕੀਤਾ ਗਿਆ। ਲੋਕ ਤਰਾਹੀ ਤਰਾਹੀ ਕਰ ਰਹੇ ਆ। ਲੋਕ ਕਹਿੰਦੇ ਆ ਕਿ ਸਾਨੂੰ ਕੁਛ ਦੋ ਤਰਪਾਲਾਂ ਹੀ ਦੇ ਦਿਓ, ਪ੍ਰਸ਼ਾਸਨ ਨੂੰ ਗੁਹਾਰ ਲਾ ਰਿਹਾ, ਪਰ ਤਰਪਾਲਾਂ ਦੀ ਲੋੜ ਹੈ। ਵੀਰਾਂ ਪਿੰਡ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਹੈ ਕਿ ਸਾਨੂੰ ਤਰਪਾਲਾਂ ਦੀ ਲੋੜ ਹੈ, ਪਰ ਅਸੀਂ ਸਿਰਫ ਤਰਪਾਲਾਂ ਦੀ ਮੰਗ ਕਰ ਰਹੇ ਹਾਂ, ਕਿਉਂਕਿ ਲਗਾਤਾਰ ਬਾਰਿਸ਼ ਹੋਈ ਹੈ ਤੇ ਲੋਕ ਬਾਰਿਸ਼ ਦੇ ਕਰਕੇ ਲੋਕਾਂ ਦੇ ਵਿੱਚ ਘਰਾਂ ਦਾ ਜੋ ਕਿੰਨਾ ਸਮਾਨ ਗਿੱਲਾ ਹੋ ਚੁੱਕਿਆ ਹੈ, ਜਾਂ ਫਿਰ ਕਿੰਨੇ ਵੀ ਕੋਠੇ ਕੱਚੇ ਜਾਂ ਪੱਕੇ ਸੀ, ਸਾਰੇ ਹੀ ਤਕਰੀਬਨ ਹਾਲਾਤ ਬੁਰੇ ਹੋ ਚੁੱਕੇ ਆ। ਤਾਂ ਬਹੁਤ ਮਾੜੇ ਹਾਲਾਤ ਨੇ। ਦੂਜੇ ਪਾਸੇ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਹਾਲਾਤ ਬਹੁਤ ਚਿੰਤਾਜਨਕ ਅਤੇ ਮਾੜੇ ਹੋ ਚੁੱਕੇ ਨੇ। ਕੁਝ ਤਸਵੀਰਾਂ ਅਜਿਹੀਆਂ ਦਿਖਾਵਾਂਗੇ ਜਿਸ ਨੂੰ ਦੇਖ ਕੇ ਹਰ ਇੱਕ ਇਨਸਾਨ ਦਾ ਦਿਲ ਪਸੀਜ ਜਾਂਦਾ ਹੈ। ਝੋਨੇ ਦੀ ਫਸਲ ਲਗਭਗ ਤਬਾਹ ਹੋ ਚੁੱਕੀ ਹੈ ਤੇ ਪਾਣੀ ਲਗਾਤਾਰ ਅੱਗੇ ਵੱਧ ਰਿਹਾ। ਤਾਂ ਦੂਜੀ ਇੱਕ ਹੋਰ ਗੱਲ ਦੱਸਦੇ, ਤੇ ਹੁਣ ਦਰਿਆ ਸਤਲੁਜ ਨੇ ਜਿਹੜੇ ਉੱਚੇ ਥਾਵਾਂ ਤੇ ਘਰ ਪਾਏ ਹੋਏ ਸੀ, ਉਸ ਥਾਂ ਤੇ ਵੀ ਹਾਲਾਤ ਮਾੜੇ ਹੋ ਚੁੱਕੇ ਨੇ। ਤਾਂ ਸਾਹਮਣੇ ਤਸਵੀਰ ਦਿਖਾਉਂਦੇ ਹਾਂ, ਇਹ ਝੋਨਾ ਕਾਫੀ ਉੱਚੀ ਥਾਂ ਤੇ ਸੀ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਣੇ ਹੋਏ ਆ। ਇਹ ਝੋਨਾ ਲੱਗਦਾ ਹੀ ਨਹੀਂ ਝੋਨਾ, ਇਸ ਤਰ੍ਹਾਂ ਲੱਗ ਰਿਹਾ ਕਿ ਇੱਥੇ ਕਈ ਸਾਲਾਂ ਤੋਂ ਦਰਿਆ ਵਗਦਾ ਹੋਵੇ, ਪਰ ਨਹੀਂ, ਇਹ ਵਾਹੀਯੋਗ ਜ਼ਮੀਨ ਸੀ ਔਰ ਇੱਥੇ ਝੋਨਾ ਸੀ, ਬਹੁਤ ਵਧੀਆ ਵੱਡਾ ਝੋਨਾ ਸੀਗਾ, ਤਕਰੀਬਨ 4-4 ਫੁੱਟ। ਪਰ ਹਾਲਾਤ ਕੀ ਬਣ ਚੁੱਕੇ, ਕਿਸ ਤਰ੍ਹਾਂ ਇੱਥੇ ਦਰਿਆ ਆ ਗਿਆ ਹੋਵੇ। ਤਾਂ ਹਾਲਾਤ ਬਹੁਤ ਮਾੜੇ ਨੇ। ਦਰਿਆ ਸਤਲੁਜ ਦੇ ਪਾਣੀ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਪਾਣੀ ਜਿਸ ਤਰ੍ਹਾਂ ਇੱਥੇ ਛੱਲਾਂ ਮਾਰ ਰਿਹਾ, ਉਹ ਵੀ ਤਸਵੀਰ ਹਾਂ ਕਿ ਪਾਣੀ ਲਗਾਤਾਰ ਅੱਗੇ ਵੱਧ ਰਿਹਾ। ਬੰਨ ਦੇ ਨਾਲ ਪਾਣੀ ਲੱਗ ਚੁੱਕਿਆ ਤੇ ਇਸ ਤਰ੍ਹਾਂ ਪਾਣੀ ਢਲਕੇ ਮਾਰ ਰਿਹਾ ਅੱਗੇ। ਤਾਂ ਹੁਣ ਇਹ ਸਾਹਮਣੇ ਅੱਗੇ ਇੱਕ ਘਰ ਹੈ, ਉਹ ਸਾਹਮਣੇ ਘਰ ਹੈ, ਤਾਂ ਪਾਣੀ ਉੱਚਾ ਘਰ ਹੈ ਤੇ ਇਸ ਵਿੱਚ ਵੀ ਪਾਣੀ ਵੜ ਸਕਦਾ। ਪਰ ਗੱਲ ਇਹ ਹੈ ਕਿ ਪ੍ਰਸ਼ਾਸਨ ਕਹਿ ਰਿਹਾ ਕਿ ਸੁਰੱਖਿਅਤ ਥਾਵਾਂ ਤੇ ਜਾਓ। ਲੋਕ ਸੁਰੱਖਿਅਤ ਥਾਵਾਂ ਤੇ ਕਿੱਥੇ ਜਾਣ? ਲੋਕ ਕਹਿੰਦੇ ਕਿ ਸੁਰੱਖਿਅਤ ਥਾਵਾਂ ਤੇ ਕਿੱਥੇ ਜਾਈਏ? ਜੇਕਰ ਸਕੂਲ ਕੋਈ ਹੈ, ਉੱਥੇ ਜਾਈਏ ਤਾਂ ਹਾਲਾਤ ਉੱਥੇ ਮਾੜੇ ਆ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ, ਤਾਂ ਸਕੂਲਾਂ ਦੀਆਂ ਛੱਤਾਂ ਚੋ ਰਹੀਆਂ, ਲੈਂਟਰ ਤੱਕ ਚੋਣ ਲੱਗ ਗਿਆ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਚਿੰਤਾਜਨਕ ਹਾਲਾਤ ਨੇ। ਉਹ ਘਰ ਦੀ ਤਸਵੀਰ ਦਿਖਾਵਾਂਗੇ ਜੋ ਸਾਹਮਣੇ ਹੈ। ਜੇਕਰ ਜ਼ਿਆਦਾ ਥੋੜ੍ਹਾ 2 ਫੁੱਟ ਪਾਣੀ ਆ ਜਾਂਦਾ ਹੈ ਤੇ ਇਸ ਜਗ੍ਹਾ ਤੇ ਅੰਦਰ ਪਾਣੀ ਐਂਟਰ ਕਰ ਜਾਏਗਾ ਇਸ ਥਾਂ ਤੇ। ਇਹ ਤੁਸੀਂ ਦੇਖ ਸਕਦੇ ਹੋ, ਦਰਿਆ ਸਤਲੁਜ ਦੇ ਹਰ ਇੱਕ ਐਂਗਲ ਤੋਂ ਅਸੀਂ ਰਿਪੋਰਟ ਦਿਖਾ ਰਹੇ ਹਾਂ। ਤਾਂ ਬਹੁਤ ਚਿੰਤਾਜਨਕ ਹਾਲਾਤ, ਤਰਸਯੋਗ ਹਾਲਾਤ ਨੇ ਚਾਰੇ ਪਾਸੇ। ਇੱਕ ਘਰ ਹੈ, ਇਸ ਘਰ ਦੇ ਵੱਲ ਮੈਂ ਜਾ ਰਿਹਾ। ਤਸਵੀਰਾਂ ਬਹੁਤ ਡਰਾਉਣੀਆਂ ਹੁੰਦੀਆਂ ਜਾ ਰਹੀਆਂ। ਤਸਵੀਰਾਂ ਦਿਖਾਉਣ ਲੱਗਿਆਂ ਕਈ ਵਾਰੀ ਮਨ ਤੜਫਦਾ, ਦਿਲ ਦੁਖਦਾ। ਤਾਂ ਫਿਰ ਦੇਖ ਸਕਦੇ ਹੋ, ਆਹ ਛੱਤਾਂ ਦੇ ਉੱਪਰ ਤਰਪਾਲਾਂ ਪਾਈਆਂ ਹੋਈਆਂ ਇਹਨਾਂ ਨੇ। ਇਹ ਲਗਾਤਾਰ ਜੋ ਛੱਤ ਚੋ ਰਿਹਾ ਕੋਠੇ, ਆਹ ਦੇਖ ਸਕਦੇ ਹੋ ਹਾਲਾਤ।
ਇੱਕ ਇਹ ਕਹਿਰ ਤਾਂ ਬਾਰਿਸ਼ ਦਾ ਹੈ, ਪਰ ਪ੍ਰਸ਼ਾਸਨ ਨੇ ਵੀ ਸਾਰ ਨਹੀਂ ਲਈ। ਹਾਲਾਤ ਬੰਨਾਂ ਦੇ ਉੱਪਰ ਜਿੰਨੇ ਵੀ ਘਰ ਨੇ ਉਹਨਾਂ ਦੇ ਵਿੱਚ ਪਾਣੀ ਵੜਨ ਤੱਕ ਤਿਆਰੀ ਤੇ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਹੁਣ ਸਾਹਮਣੇ ਤਸਵੀਰ ਦੇਖ ਲਓ ਕੀ ਬਣਿਆ ਹੋਇਆ ਤੇ ਇੱਥੇ ਕਿੰਨਾ ਕਿੰਨਾ ਪਾਣੀ ਹੈ, ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਅੱਗੇ ਸੀਐਮ ਮਾਨ ਤੱਕ ਪਹੁੰਚੇ, ਪ੍ਰਸ਼ਾਸਨ ਤੱਕ ਪਹੁੰਚੇ, ਤਾਂ ਜੋ ਮਦਦ ਕੀਤੀ ਜਾ ਸਕੇ ਇਹਨਾਂ ਲੋਕਾਂ ਦੀ। ਇੱਥੇ ਪਾਣੀ ਕਿੰਨਾ ਕਿੰਨਾ ਹੈ। ਹੁਣ ਇਹ ਤਸਵੀਰ ਦੇਖ ਸਕਦੇ ਹੋ ਕਿ ਘਰ ਦੇ ਤਕਰੀਬਨ ਨਾਲ ਹੀ ਪਾਣੀ ਲੱਗਿਆ ਹੋਇਆ। ਇਹ ਦੇਖ ਸਕਦੇ ਹੋ ਤਕਰੀਬਨ ਹੁਣ ਘਰ ਦੇ ਨਾਲ ਹੀ ਪਾਣੀ ਇੱਥੇ ਲੱਗਿਆ ਹੋਇਆ, ਤਾਂ ਆਪਣੇ ਆਪ 'ਚ ਇੱਕ ਬਹੁਤ ਵੱਡੀ ਤਸਵੀਰ ਹੈ ਇਹ, ਦਿਲ ਨੂੰ ਦੁਖੀ ਕਰਨ ਵਾਲੀ ਤਸਵੀਰ। ਅੱਗੇ ਤੱਕ ਪਾਣੀ ਪਾਣੀ, ਉਹ ਘਰ ਦੀ ਤਸਵੀਰ ਵੀ ਦਿਖਾਵਾਂਗੇ। ਇਹ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਹੈ। ਇਸ ਘਰ ਦੇ ਨਾਲ ਪਾਣੀ ਲੱਗ ਚੁੱਕਿਆ। ਉਹ ਇੱਕ ਜੋ ਕੰਧ ਬਣਾਈ ਸੀ ਘਰ ਦੀ, ਇਹ ਅੱਗੇ ਤੱਕ ਹੁਣ ਦਰਿਆ ਵਾਲੀ ਸਾਈਡ 'ਤੇ ਹੋ ਚੁੱਕੀ ਹੈ। ਇਹ ਹਾਲਾਤ ਨੇ ਦਰਿਆ ਸਤਲੁਜ, ਘਰ ਦੇ ਨਾਲ ਪਾਣੀ ਲੱਗਿਆ ਹੈ। ਅੱਗੇ ਤੱਕ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ। ਜਿੱਧਰ ਦੀ ਜਾਓਗੇ ਇਹ ਕੰਧ ਨੇ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਵੇਲ ਛੱਡ ਲਈ ਹੈ, ਅੱਗੇ ਤੱਕ ਹੋ ਚੁੱਕੀ ਹੈ। ਅੱਗੇ ਤੱਕ ਤਸਵੀਰ। ਉਹ ਸਾਹਮਣੇ ਉਹ ਸੋਲਰ ਹੈ ਜਿਹੜਾ ਕਿ ਹੁਣ ਉੱਚਾ, ਪਰ ਜ਼ਿਆਦਾ ਪਾਣੀ ਆਵੇ ਤਾਂ ਡੁੱਬ ਸਕਦਾ। ਇੱਥੇ ਬਹੁਤ ਜ਼ਿਆਦਾ ਝੋਨਾ ਸੀ ਜਿਹੜਾ ਕਿ ਤਕਰੀਬਨ ਇਸ ਦਰਿਆ ਦੀ ਭੇਟ ਚੜ੍ਹ ਚੁੱਕਿਆ। ਤਾਂ ਸਾਹਮਣੇ ਪੱਠੇ ਹੈ। ਵੀਰੇ ਪੱਠੇ ਆਪਣੇ ਸੀਗੇ, ਡੁੱਬ ਗਏ ਸਾਰੇ?
ਹਾਂਜੀ, ਆਪਣੇ।
ਤੇ ਫਿਰ ਮੱਝਾਂ ਮੁੱਝਾਂ ਨੂੰ ਪਾਉਣ ਲਈ ਇੱਥੇ ਵੀਰੇ, ਇੱਥੇ ਆਪਣੇ।
ਹਾਂ, ਡੁੱਬ ਗਏ ਸਾਰੇ ਖਰਾਬ, ਕੁਛ ਵੀ ਨਹੀਂ। ਹਾਂਜੀ।
ਤਾਂ ਇਸ ਬਾਈ ਦਾ ਜੋ ਘਰ ਹੈ ਉਸ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਹਾਲਾਤ ਕਿਸ ਤਰ੍ਹਾਂ ਦੇ ਆ? ਮੱਝਾਂ ਤੁਹਾਡੀਆਂ ਖੜੀਆਂ, ਮਾਲ ਪਸ਼ੂ ਦੇ ਪੱਠੇ ਚਾਰੇ ਦਾ ਹਾਲਾਤ ਪਾਉਣ ਦੇ ਲਈ ਕੀ ਹੈ?
ਚਾਰੇ ਵੀਰ ਇਦਾਂ ਹੀ ਪੱਠੇ ਸਾਰੇ ਡੁੱਬ ਗਏ ਵੀ ਇੱਥੇ ਹਫ਼ਤਾ ਹੀ ਹੋ ਗਿਆ ਪਾਣੀ ਚੱਲਦੇ ਨੂੰ।
ਠੀਕ ਹੈ।
ਤੇ ਹਾਂ, ਸਾਰੇ ਖਰਾਬ ਹੋ ਗਏ ਬਸ।
ਬਾਈ ਜੀ, ਇੱਕ ਹੋਰ ਤਸਵੀਰ ਬੜੀ ਦੁਖੀ ਕਰਨ ਵਾਲੀ ਦੇਖੀ ਸੀ, ਤੁਹਾਡੇ ਪਪੂਲਰਾਂ ਦੀ ਖੇਤੀ ਸੀ, ਤਾਂ ਕਿੰਨੇ ਕੁ ਵਿੱਚ ਡਿੱਗਿਆ ਜੀ ਉਹ?
ਹਾਂਜੀ ਹਾਂਜੀ। ਉਹ ਵੀਰੇ ਆਪਣੇ ਸਾਰੇ ਪਈ ਢਾਹ ਲੱਗ ਗਈ ਹੈ ਤੇ ਸਾਰੇ ਡਿੱਗਣ ਹੀ ਲੱਗ ਚੁੱਕੇ।
ਇਹ ਕਿੰਨੀ ਏਕੜ ਜ਼ਮੀਨ ਸੀ ਔਰ ਕਿੰਨੀ ਦਰਿਆ ਦੇ ਵਿੱਚ ਡਿੱਗ ਗਈ ਉਹ?
ਆਪਣੇ 1.5 ਕਿੱਲਾ ਸੀਗੀ, ਸਾਰਾ 4 ਕਨਾਲਾਂ ਚੱਲ ਗਿਆ ਵਿੱਚ ਹੀ ਡਿੱਗ ਪਈ ਆ।
ਉਹ ਸਾਰੀ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ।
ਹਾਂ ਵੀਰੇ।
ਕਿੰਨਾ ਕੁ ਨੁਕਸਾਨ ਹੋਇਆ ਉਸ ਜਗ੍ਹਾ ਤੇ?
ਨੁਕਸਾਨ ਵੀਰੇ ਹੁਣ ਜਿੱਦਾਂ ਹਜੇ ਢਾਹ ਲੱਗੀ ਹੋਈ ਆ, ਜਿੱਦਾਂ ਵੀ ਹਾਂਜੀ, ਲਗਾਤਾਰ।
ਨੁਕਸਾਨ ਲਗਾਤਾਰ ਹੋ ਰਿਹਾ। ਤੇ ਬਾਈ ਜੀ, ਇਹ ਸਾਹਮਣੇ ਤੁਹਾਡਾ ਘਰ ਹੈ, ਉੱਪਰ ਤਰਪਾਲਾਂ ਪਾਈਆਂ ਪਈਆਂ, ਇਹ ਤੁਸੀਂ ਪਾਈਆਂ ਜਾਂ ਕੋਈ ਪ੍ਰਸ਼ਾਸਨ ਵੱਲੋਂ ਮਿਲੀਆਂ ਹੋਈਆਂ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਪ੍ਰਸ਼ਾਸਨ ਨਹੀਂ ਆਇਆ ਵੀਰੇ, ਅਸੀਂ ਆਪ ਹੀ ਲਿਆ ਕੇ ਪਾਈਆਂ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਪਹੁੰਚਿਆ, ਕਿਸੇ ਨੇ ਸਾਰ ਲਈ ਤੁਹਾਡੀ?
ਨਹੀਂ ਜੀ ਨਹੀਂ, ਕੋਈ ਨਹੀਂ ਪਹੁੰਚਿਆ ਜੀ।
ਅਜੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ। ਤੇ ਇਹ ਪਾਣੀ ਜਿਸ ਤਰ੍ਹਾਂ ਵੱਧ ਰਿਹਾ, ਜਦੋਂ 23 ਚ ਪਾਣੀ ਆਇਆ ਸੀ, ਕਿੰਨਾ ਕੁ ਅਗਲਾ ਤੋਂ ਤੁਹਾਡਾ ਥਾਂ ਨੀਵਾਂ ਹੈ ਤਾਂ ਪਾਣੀ ਉੱਥੇ ਆ ਜਾਂਦਾ ਸਾਰਾ?
ਹਾਂਜੀ ਹਾਂਜੀ। ਹਾਂ, ਪਾਣੀ ਆ ਜਾਂਦਾ ਜੀ ਇੱਧਰ ਆ, ਨਾਲ ਨਾਲ ਸਾਰੇ ਆ ਜਾਂਦਾ ਜਿੱਦਾਂ ਹੁਣ ਤਾਂ ਚੱਲ।
ਠੀਕ ਹੈ, ਸਾਰੇ ਨਾਲ ਨਾਲ ਆ ਜਾਂਦਾ ਹੈ।
ਹਾਂਜੀ ਹਾਂਜੀ।
ਤਾਂ ਹਾਲਾਤ ਇਹ ਬਣੇ ਹੋਏ ਆ ਦਰਿਆ ਸਤਲੁਜ ਦੇ। ਪਹਿਲੇ ਘਰ ਦੀ ਇਹ ਤਸਵੀਰ ਸੀ। ਜੇਕਰ ਅੱਗੇ ਤੱਕ ਦੇਖੀਏ ਤਾਂ ਬਹੁਤ ਸਾਰੇ ਘਰ ਇਸ ਤਰ੍ਹਾਂ ਨੇ ਜੋ ਦਰਿਆ ਦੇ ਵਿੱਚ ਡੁੱਬਣ ਦੇ ਕਿਨਾਰੇ ਤੇ ਨੇ। ਤੇ ਇਹ ਬਾਈ ਦੇ ਪੱਠੇ ਸੀ, ਪੱਠੇ ਡੁੱਬੇ ਹੋਏ ਆ ਤੇ ਮੱਝਾਂ ਹੁਣ ਖਾਣਗੀਆਂ ਕੀ? ਗੱਲ ਤਾਂ ਇਹ ਵੀ ਹੈ ਕਿ ਚਾਰੇ ਦੀ ਵੀ ਨੌਬਤ ਵੱਡੀ ਹੈ। ਇਨਸਾਨ ਤਾਂ ਕਿਤੋਂ ਨਾ ਕਿਤੋਂ ਪ੍ਰਬੰਧ ਕਰ ਲੂਗਾ, ਪਰ ਮੱਝਾਂ ਦਾ ਪ੍ਰਬੰਧ ਕੌਣ ਤੇ ਕਿਵੇਂ ਕੀਤਾ ਜਾਊਗਾ? ਇਹ ਦੁੱਖ ਕਰਨ ਵਾਲੀਆਂ ਤਸਵੀਰਾਂ ਨੇ। ਤਾਂ ਇਹ ਬੰਨ੍ਹ ਦੇ ਨਾਲ ਅੱਗੇ ਤੱਕ ਪਾਣੀ ਲੱਗਿਆ ਹੋਇਆ, ਅੱਗੇ ਹੋਰ ਵੀ ਬਹੁਤ ਜ਼ਿਆਦਾ ਘਰ ਨੇ ਤੇ ਸਾਰੇ ਹੀ ਘਰ ਹਾਲਾਤ ਮਾੜੇ, ਤਰਸਯੋਗ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਆਪਣੇ ਆਪ ਦੇ ਵਿੱਚ ਇਹ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਪ੍ਰਸ਼ਾਸਨ ਤੇ ਵੱਡੇ ਸਵਾਲੀਆ ਚਿੰਨ੍ਹ ਖੜੇ ਹੋਏ ਆ ਕਿ ਪ੍ਰਸ਼ਾਸਨ ਨੇ ਸਾਡੀ ਮਦਦ ਨਹੀਂ ਕੀਤੀ, ਸਾਡੀ ਸਾਰ ਨਹੀਂ ਲਈ। ਦੂਜੇ ਸੀਐਮ ਮਾਨ ਦੇ ਜੋ ਰਾਹਤ ਫੰਡ ਵਿੱਚ ਵੱਡੇ ਫੰਡ ਪਾਏ ਜਾ ਰਹੇ ਨੇ, ਪਰ ਆਮ ਲੋਕਾਂ ਦੇ ਹਾਲਾਤ ਕੀ ਨੇ, ਇਹ ਵੀ ਤਾਂ ਇੱਕ ਸੋਚਣ ਵਾਲੀ ਗੱਲ ਹੈ। ਸਾਹਮਣੇ ਤੁਸੀਂ ਘਰ ਦੇਖ ਸਕਦੇ ਹੋ, ਇਹ ਘਰ ਹੈ। ਇਸ ਤਰ੍ਹਾਂ ਅੱਗੇ ਬਹੁਤ ਸਾਰੇ ਘਰ ਨੇ ਤੇ ਪਾਣੀ ਬੰਨ੍ਹ ਦੇ ਨਾਲ ਲੱਗਿਆ ਹੋਇਆ ਦੇਖ ਸਕਦੇ ਹੋ। ਤਾਂ ਫਿਰ ਇੱਕ ਹੋਰ ਦੁਖੀ ਕਰਨ ਵਾਲੀ ਤਸਵੀਰ ਦਿਖਾਵਾਂਗੇ। ਕਈ ਥਾਵਾਂ ਤੇ ਢਾਹ ਵੀ ਲੱਗੀ ਹੋਈ ਹੈ, ਤਾਂ ਉਹ ਫਿਰ ਵੱਡਾ ਖਤਰਾ ਪੈਦਾ ਹੋ ਜਾਂਦਾ ਹੈ। ਤਾਂ ਇਹ ਹਾਲਾਤ ਬਹੁਤ ਜ਼ਿਆਦਾ ਕੁੱਲ ਮਿਲਾ ਕੇ ਮਾੜੇ ਨੇ। ਬਾਕੀ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਜੋ ਪ੍ਰਸ਼ਾਸਨ ਕਿਸੇ ਦੀ ਕਿਸੇ ਦੀ ਤਾਂ ਬਾਂਹ ਫੜੇ ਨਾ। 100 ਦੇ ਵਿੱਚੋਂ ਇੱਕ ਬੰਦਾ ਵੀ ਨਹੀਂ ਕਹਿ ਰਿਹਾ ਕਿ ਪ੍ਰਸ਼ਾਸਨ ਨੇ ਸਾਡੀ ਸਾਰ ਲਈ ਹੈ। ਤਕਰੀਬਨ ਸਾਰਿਆਂ ਦਾ ਇੱਕੋ ਇੱਕ ਸਵਾਲ ਕਿ ਪ੍ਰਸ਼ਾਸਨ ਸੁਣਦਾ ਨਹੀਂ, ਪ੍ਰਸ਼ਾਸਨ ਸਾਡਾ ਕੋਈ ਗੱਲ ਨਹੀਂ ਕਰ ਰਿਹਾ। ਇੱਥੋਂ ਤੱਕ ਕਿ ਕਈ ਥਾਵਾਂ ਤੇ ਦਰਿਆ ਨੇ ਖੋਰਾ ਲਾਇਆ ਸੀ, ਢਾਹ ਲਾਈ ਸੀ, ਪ੍ਰਸ਼ਾਸਨ ਚੱਲਦੇ ਕੰਮ ਦੇ ਵਿੱਚੋਂ ਕੰਮ ਛੱਡ ਕੇ ਚਲੇ ਗਏ ਪ੍ਰਸ਼ਾਸਨ ਦੇ ਅਧਿਕਾਰੀ। ਤਾਂ ਫਿਰ ਉੱਥੋਂ ਆਪਾਂ ਕੀ ਅੰਦਾਜ਼ਾ ਲਗਾ ਸਕਦੇ ਹਾਂ? ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਪੱਕੀ ਸੜਕ ਹੈ, ਬਿਲਕੁਲ ਸਿੰਗਲ ਰੋਡ, ਤੇ ਨਾਲ ਹੀ ਘਰ ਹੈ ਤੇ ਕੋਠੇ ਦੇ ਉੱਪਰ ਬਾਈ ਨੇ ਤਰਪਾਲਾਂ ਪਾਈਆਂ ਹੋਈਆਂ। ਤੇ ਉਹ ਪ੍ਰਸ਼ਾਸਨ ਵੱਲੋਂ ਨਹੀਂ, ਜੋ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਪ੍ਰਸ਼ਾਸਨ ਨੇ ਮੁਹੱਈਆ ਕਰਵਾਉਣੀਆਂ ਸੀ, ਪਰ ਜਿਹਾ ਇੱਥੇ ਕੁਝ ਵੀ ਨਹੀਂ ਹੋਇਆ। ਇਹ ਦੇਖ ਸਕਦੇ ਉੱਪਰ ਤਰਪਾਲਾਂ ਪਾਈਆਂ ਹੋਈਆਂ, ਪਰ ਪ੍ਰਸ਼ਾਸਨ ਨੇ ਨਹੀਂ, ਬਾਈ ਨੇ ਆਪਣੀ ਮਿਹਨਤ ਦੇ ਵਿੱਚੋਂ ਲੈ ਕੇ ਆਇਆ। ਇਹ ਜ਼ਮੀਨ, ਇਹ ਬਾਈ ਦੀ ਕਿੰਨੀ ਜ਼ਮੀਨ ਸੀ? 1.5 ਕਿੱਲਾ ਜ਼ਮੀਨ ਦੇ ਵਿੱਚੋਂ 4 ਕਨਾਲਾਂ ਦਰਿਆ ਦੇ ਵਿੱਚ ਡਿੱਗ ਗਈ। ਅਜੇ ਤਾਂ ਢਾਹ ਅਜੇ ਲਗਾਤਾਰ ਲੱਗੀ ਹੋਈ ਹੈ ਇਸ ਘਰ ਨੂੰ। ਉੱਪਰ ਦੇਖਦੇ ਸਕਦੇ ਹੋ ਕਿ ਤਰਪਾਲਾਂ ਪਾਈਆਂ ਹੋਈਆਂ, ਬਾਰਿਸ਼ ਨੇ ਬੁਰੇ ਹਾਲਾਤ ਕਰਤੇ ਹੈ। ਬੰਨਾਂ ਦੀ ਤਸਵੀਰ ਦਿਖਾ ਰਹੇ ਹਾਂ ਜਿੱਥੇ ਕਿ ਲੋਕ ਬੈਠੇ ਹੈ, ਪਾਣੀ ਘਰਾਂ ਦੇ ਬਿਲਕੁਲ ਨਾਲ ਲੱਗਿਆ ਹੋਇਆ ਤੇ ਇੱਕ ਉਸੇ ਤਰ੍ਹਾਂ ਦਾ ਇਹ ਘਰ ਹੈ ਜਿੱਥੇ ਕਿ ਪਾਣੀ ਬਿਲਕੁਲ ਨਾਲ ਲੱਗਿਆ ਹੋਇਆ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਚਿੰਤਾਜਨਕ। ਝੋਨੇ ਡੁੱਬ ਚੁੱਕੇ ਨੇ। ਆਹ ਸਾਹਮਣੇ ਦੇਖ ਸਕਦੇ ਹੋ, ਇੱਥੇ ਝੋਨਾ ਸੀ ਬਹੁਤ ਵੱਡਾ, ਵਧੀਆ ਝੋਨਾ, ਪੁੱਤਾਂ ਵਾਂਗੂ ਪਾਲੀ ਫਸਲ ਇੱਕ ਝਟਕੇ ਦੇ ਨਾਲ ਸਾਰੀ ਇਸ ਦਰਿਆ ਦੀ ਭੇਟ ਚੜ੍ਹ ਗਈ। ਇਕੱਲੀ ਇੱਥੋਂ ਦੀ ਨਹੀਂ ਤਸਵੀਰ ਹੈ, ਬਹੁਤ ਤਕਰੀਬਨ ਸਾਰਾ ਏਰੀਆ, ਹਜ਼ਾਰਾਂ ਏਕੜ ਝੋਨੇ ਦੀ ਫਸਲ ਖਰਾਬ ਹੋ ਗਈ ਹੈ। ਤਾਂ ਬਹੁਤ ਦਰਦਨਾਕ ਤਸਵੀਰਾਂ ਨੇ ਜੋ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਿਹਾ। ਚੱਲਦਾ ਚੱਲਦਾ ਇੱਕ ਹੋਰ ਜਾਂਦਾ ਜਾਂਦਾ ਜਾਣਕਾਰੀ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਨਹੀਂ ਹੈ, ਲਗਾਤਾਰ ਵੱਧ ਰਿਹਾ ਹੈ। ਤਾਂ ਇਹ ਇੱਕ ਵੱਡੀ ਜਾਣਕਾਰੀ ਹੈ। ਉਫਾਨ ਤੇ ਫੁੱਲ ਦਰਿਆ ਸਤਲੁਜ।
ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ। ਤਾਂ ਇਹ ਬਹੁਤ ਦਰਦ ਦੇਣ ਵਾਲੀਆਂ ਤਸਵੀਰਾਂ ਨੇ ਜੋ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ। ਸਾਹਮਣੇ ਸ਼ਾਇਦ ਮੱਕੀ ਹੈ ਤਾਂ ਉਹ ਵੀ ਇਸ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਝੋਨਾ ਸਾਰਾ ਡੁੱਬ ਚੁੱਕਿਆ। ਇਹ ਜੋ ਲੰਮਾ ਬੰਨ ਹੈ, ਅੱਗੇ ਤੱਕ ਤਕਰੀਬਨ ਸਾਰੀ ਇਸੇ ਤਰ੍ਹਾਂ ਦੀ ਤਸਵੀਰ ਹੈ। ਬੰਨਾਂ ਦੇ ਨਾਲ ਪਾਣੀ ਲੱਗ ਚੁੱਕਿਆ ਔਰ ਕਈ ਥਾਵਾਂ ਤੇ ਪਾਣੀ ਅੱਗੇ ਵੱਧ ਰਿਹਾ ਲਗਾਤਾਰ। ਦੁਖੀ ਕਰਨ ਵਾਲੀਆਂ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ। ਸਾਡੀ ਅਪਡੇਟ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਉਹ ਜ਼ਰੂਰ ਦੱਸਿਓ ਔਰ ਹਰ ਇੱਕ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ ਕਰੋ, ਕਿਉਂਕਿ ਜੋ ਇਹ ਪਰੇਸ਼ਾਨ ਜੋ ਹੋ ਰਹੇ ਨੇ ਲੋਕ, ਇਸ ਸਰਕਾਰ ਤੱਕ ਪਹੁੰਚ ਸਕੇ ਹਰ ਇੱਕ ਤਸਵੀਰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।